ਵੀਡੀਓ ਵੇਖਣ ਵਾਲੀਆਂ ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਸਲਵਾਰ ਕੱਟਣੀ, ਜਿਵੇਂ ਆਪਣੇ ਪੂਰੇ ਸੈੱਟ ਸਰਦੀਆਂ ਵਾਲੇ ਆ ਰਹੇ ਨੇ। ਸਲਵਾਰ ਹੁੰਦੀ, ਕਮੀਜ਼ ਹੁੰਦਾ ਤੇ ਸ਼ਾਲ ਹੁੰਦਾ। ਸ਼ਾਲ ਦੀ ਆਪਾਂ ਕਟਾਈ ਕਰ ਕੱਢ ਲਈ ਆ, ਕੱਟ ਕੇ ਤੇ ਕਮੀਜ਼ ਵੀ ਬਣਾ ਲਿਆ। ਇਹ ਹੁਣ ਆ ਗਿਆ ਆਪਣੇ ਕੋਲ ਸਲਵਾਰ ਦਾ ਕੱਪੜਾ। ਸਲਵਾਰ ਦਾ ਕੱਪੜੇ ਦਾ ਪਹਿਲਾਂ ਹੁੰਦਾ ਸੀਗਾ ਇੱਕ ਬਾਰਡਰ, ਇੱਕ ਸਾਈਡ ਤੇ ਬਾਰਡਰ ਦਿੱਤਾ ਹੁੰਦਾ ਸੀਗਾ, ਕਿ ਹੁਣ ਇਹਦਾ ਬਾਰਡਰ ਹੈਗਾ ਦੋਨਾਂ ਸਾਈਡਾਂ ਤੇ ਦਿੱਤਾ ਹੋਇਆ। ਦੇਖੋ, ਇੱਕ ਸਾਈਡ ਆ ਵਾ ਬਾਰਡਰ ਦੀ, ਇੱਕ ਸਾਈਡ ਆ ਵਾ, ਤੇ ਇਹਦਾ ਬਾਹਰ ਘੱਟ ਹੁੰਦਾ। ਦੇਖੋ, ਬਾਹਰ ਤੇ ਦਾ ਇੰਨਾ ਕੀ, ਠੀਕ ਹੈ ਜੀ। ਤੇ ਹੁਣ ਇਹ ਤੁਹਾਨੂੰ ਆਪਾਂ ਦੱਸਾਂਗੇ ਵੀ ਡਬਲ ਬਾਰਡਰ ਵਾਲੇ ਦੀ ਸਲਵਾਰ ਦੀ ਕਟਾਈ ਕਿਸ ਤਰ੍ਹਾਂ ਕਰਨੀ। ਪਹਿਲਾਂ ਆਪਾਂ ਵੀਡੀਓ ਪਾਈ ਹੋਈ ਹੈ ਸਿੰਗਲ ਬਾਰਡਰ ਦੀ, ਇੱਕ ਪਾਸੇ ਬਾਰਡਰ ਦੀ। ਹੁਣ ਆ ਗਿਆ ਡਬਲ ਬਾਰਡਰ। ਇਸ ਤਰ੍ਹਾਂ ਹੁਣ ਆਪਾਂ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਸਿੱਧਾ ਪਾਸਾ ਵਿੱਚ ਕਰਕੇ, ਪੁੱਠਾ ਪਾਸਾ ਉੱਪਰ ਕਰਕੇ ਮਾਰ ਕੇ ਨਾ ਨਿਸ਼ਾਨੀ ਲਗਾ ਦੇਣੀ ਹੈ ਕਿ ਆਪਾਂ ਫਿਰ ਵਿੱਚ ਮਿਆਨੀ ਵੀ ਪਾਣੀ ਹੈ। ਇਸ ਤਰ੍ਹਾਂ ਪਤਾ ਲੱਗ ਜਾਵੇ ਪੁੱਠਾ ਕਿਹੜਾ, ਸਿੱਧਾ ਕਿਹੜਾ। ਕਈ ਵਾਰੀ ਸ਼ਾਈਨਿੰਗ ਦਾ ਘੱਟ ਹੀ ਹੁੰਦੀ, ਜ਼ਿਆਦਾ ਫਰਕ ਨਹੀਂ ਹੁੰਦਾ, ਫਿਰ ਇਸ ਤਰ੍ਹਾਂ ਪਤਾ ਲੱਗ ਜਾਂਦਾ। ਸਭ ਤੋਂ ਪਹਿਲਾਂ ਆਪਾਂ ਸਿੱਧੇ ਨਾਲ ਸਿੱਧਾ ਮਿਲਾ ਕੇ ਇਸ ਤਰ੍ਹਾਂ ਬਰੋਬਰ ਕਰਕੇ ਡਿਜ਼ਾਈਨ ਨੂੰ ਇਸ ਤਰ੍ਹਾਂ ਆਪਣੇ ਕੋਲ ਪੱਗ ਪੈਨ ਵੀ ਆਉਂਦੇ ਨੇ, ਹੁਣ ਆਪਾਂ ਵਰਤੋਂ ਕਰਦੇ ਇਹਨਾਂ ਦੀ। ਇਸ ਤਰ੍ਹਾਂ ਡਿਜ਼ਾਈਨ ਨਾਲ ਡਿਜ਼ਾਈਨ ਬਰੋਬਰ ਮਿਲਾ ਕੇ ਇਹ ਵੀ ਦੇਖਣਾ। ਦੇਖੋ, ਹੁਣ ਇੱਧਰ ਆਪਣੀ ਕਟਾਈ ਕੀਤੀ ਹੋਈ ਇਹਨਾਂ ਨੇ ਇਸ ਤਰੀਕੇ, ਬਿਲਕੁਲ ਆਹ ਮਾੜੀ ਮਾੜੀ ਲਾਈਨ ਦਿੱਤੀ ਹੋਈ ਹੈ ਤੇ ਇੱਧਰ ਕਾਫੀ ਜਗ੍ਹਾ ਛੱਡੀ ਹੋਈ ਹੈ। ਹੁਣ ਆਪਾਂ ਦੋਨੋਂ ਨੇ ਇੱਕ ਬਰੋਬਰ ਲੈ ਕੇ ਆਉਣਾ ਹੈ। ਇਹਦੇ ਵਾਸਤੇ ਆਪਾਂ ਦੇਖਣਾ ਹੈ, ਜਿੰਨਾ ਹੁਣ ਆਹ ਕੱਪੜਾ ਵਾ ਓਨਾ ਹੀ ਆਹ ਲੈਣਾ ਪੈਣਾ ਵਾ, ਚਾਹੇ ਜ਼ਿਆਦਾ ਵਾ ਤੇ ਇਹਦੀ ਆਪਾਂ ਨੂੰ ਕਟਾਈ ਕਰਨੀ ਪਏਗੀ। ਜਿਸ ਤਰ੍ਹਾਂ ਆਪਣੀ ਆਹ ਬਾਰਡਰ ਦਾ ਕੱਪੜਾ ਘੱਟ ਵਾ, ਇਸੇ ਤਰ੍ਹਾਂ ਹੀ ਆਪਾਂ ਇਹਦੀ ਵੀ ਕਟਾਈ ਕਰ ਦੇਵਾਂਗੇ। ਕੋਈ ਜ਼ਿਆਦਾ ਕੱਪੜੇ ਨੂੰ ਤਾਂ ਆਪਾਂ ਘੱਟ ਕਰ ਸਕਦੇ ਹਾਂ, ਜਿੱਧਰ ਕੱਪੜਾ ਘੱਟ ਆ ਉਧਰ ਆਪਾਂ ਵੱਧ ਨਹੀਂ ਕਰ ਸਕਦੇ। ਆਪਾਂ ਜਿਹੜਾ ਜ਼ਿਆਦਾ ਕੱਪੜਾ ਸੀ ਉਹਦੀ ਕਟਾਈ ਕਰਕੇ ਬਰੋਬਰ ਕਰਕੇ ਆਪਾਂ ਦੇਖੋ ਬਾਰਡਰ ਨਾਲ ਬਾਰਡਰ ਮਿਲਾ ਕੇ ਇਸ ਤਰੀਕੇ ਆਪਾਂ ਪਿੰਨ ਦੀ ਵਰਤੋਂ ਕਰਕੇ ਇੱਕ ਬਰੋਬਰ ਕਰਕੇ ਲਗਾ ਸਕਦੇ। ਹੁਣ ਆਪਾਂ ਕੱਪੜਾ ਸਾਰਾ ਕਰ ਲਿਆ ਵੀ, ਉਸ ਤੋਂ ਬਾਅਦ ਆਪਾਂ ਹੁਣ ਸਭ ਤੋਂ ਪਹਿਲਾਂ ਦੱਸਾਂਗੇ ਤੁਹਾਨੂੰ ਸਲਵਾਰ ਦਾ ਨਾਪ, ਸਲਵਾਰ ਤਿਆਰ ਕਿੰਨੀ ਕਰਨੀ। ਸਲਵਾਰ ਤਿਆਰ ਕਰਨੀ ਆਪਾਂ ਪੈਂਤੀ ਇੰਚ, ਮੂਹਰੀ ਛੇ ਇੰਚ, ਬੈਲਟ ਬਾਈ ਇੰਚ। ਪੈਂਤੀ ਲੰਬਾਈ, ਮੂਹਰੀ ਛੇ, ਬੈਲਟ ਬਾਈ। ਪੈਂਤੀ ਦੇ ਆਪਾਂ ਪੱਲੇ ਦੀ ਲੰਬਾਈ ਲਾਵਾਂਗੇ ਤੋਂ ਇਕੱਤੀ ਇੰਚ ਦੇ ਆਪਾਂ ਸਾਢੇ ਇਕੱਤੀ ਲਾ ਲਾਂਗੇ, ਇਕੱਤੀ ਦੀ ਬਜਾਏ ਵੀ। ਇਸ ਤਰੀਕੇ ਤਿੰਨ ਜਗ੍ਹਾ ਤੇ ਨਿਸ਼ਾਨੀ ਲਗਾ ਕੇ ਆਪਾਂ ਇਸ ਕੱਪੜੇ ਦੀ ਕਟਾਈ ਕਰ ਦਵਾਂਗੇ। ਸਕੇਲ ਦੀ ਵਰਤੋਂ ਵੀ ਕਰ ਸਕਦੇ ਹਾਂ ਆਪਾਂ ਇਸ ਤਰ੍ਹਾਂ ਵੀ। ਕਟਾਈ ਕਰ ਲਈਏ, ਇਹ ਕੱਪੜਾ ਆਪਾਂ ਸਾਈਡ ਤੇ ਕਰ ਲਾਂਗੇ। ਇਹਨੂੰ ਇਸ ਤਰੀਕੇ ਹੁਣ ਆਪਾਂ ਡਬਲ ਕਰਾਂਗੇ। ਡਬਲ ਕਰਕੇ ਇਸ ਤਰ੍ਹਾਂ ਵਿਛਾ ਲਿਆ।
ਦੀ
ਇਸ ਤਰੀਕੇ ਆਪਾਂ ਸਵਾਰਾ ਕਰਕੇ ਕੱਪੜਾ ਵਿਛਾ ਲਿਆ। ਵਿਛਾਉਣ ਤੋਂ ਬਾਅਦ ਹੁਣ ਆਪਣਾ ਜਿਹੜਾ ਕੱਪੜਾ ਬਚਿਆ ਹੋਇਆ ਵਾ, ਇਹਨੂੰ ਵੀ ਆਪਾਂ ਆ ਦੇਖੋ ਇਸ ਤਰ੍ਹਾਂ ਕੱਪੜਾ ਹੈਗਾ, ਇਹਦੀ ਤਹਿ ਇਸ ਤਰ੍ਹਾਂ ਹੀ ਫੋਲਡ ਕਰ ਲੈਣੀ ਆਪਾਂ। ਇੱਧਰ ਇੱਧਰ ਹੈਗਾ ਆਪਣਾ ਡਬਲ ਜੁੜਿਆ ਹੋਇਆ ਪਾਸਾ, ਇੱਧਰ ਹੈਗਾ ਖੁੱਲਾ ਪਾਸਾ। ਆ ਦੇਖੋ ਚਾਰੇ ਕੰਨੀਆਂ ਨੇ, ਠੀਕ ਹੈ ਜੀ, ਧਿਆਨ ਨਾਲ ਦੇਖ ਲਓ। ਆ ਚਾਰੇ ਕੰਨੀਆਂ ਨੇ, ਇੱਧਰ ਜੁਆਇੰਟ ਆ ਕੱਪੜਾ। ਤੇ ਹੁਣ ਆਪਣਾ ਕੱਪੜਾ ਜਿਹੜਾ ਬਚਿਆ ਹੋਇਆ ਵਾ, ਇਹਨੂੰ ਆਪਾਂ ਜਿਹੜਾ ਜੁਆਇੰਟ ਪਾਸਾ ਵਾ ਇੱਧਰ ਜੁੜਿਆ ਹੋਇਆ ਵਾ, ਉਹਨੂੰ ਆਪਾਂ ਨੀਚੇ ਰੱਖਾਂਗੇ। ਜਿਹੜਾ ਖੁੱਲਾ ਪਾਸਾ ਵਾ ਇੱਧਰੋਂ ਚਾਰੇ ਤਹਿਵਾਂ ਦੇਖੋ ਆਹ ਖੁੱਲੀਆਂ ਨੇ, ਇੱਕ ਦੋ ਤਿੰਨ ਚਾਰ, ਚਾਰੇ ਖੁੱਲੀਆਂ ਰੱਖ ਕੇ ਆਪਾਂ ਇਸ ਤਰੀਕੇ ਹੁਣ ਆਪਾਂ ਜਿੰਨਾ ਵੀ ਆਸਣ ਰੱਖਣਾ ਵੀ ਆਸਣ ਰੱਖਾਂਗੇ।
ਆਸਣ ਆਪਾਂ ਰੱਖਾਂਗੇ ਇੱਥੋਂ ਦਸ ਇੰਚ, ਕਿਉਂਕਿ ਇਹਦੀ ਸ਼ੇਪ ਪਹਿਲਾਂ ਹੀ ਬਣੀ ਹੋਣੀ ਹੈ। ਅੱਗੇ ਆਪਾਂ ਨੂੰ ਬਣਾਉਣ ਦੀ ਲੋੜ ਪੈਂਦੀ ਸੀ, ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਵੱਧ ਰੱਖਦੇ ਸੀਗੇ ਵੀ ਫਿਰ ਸ਼ੇਪ ਬਣਾਉਣ 'ਚ ਇੰਚ ਜਾਂ ਡੇਢ ਇੰਚ ਕੱਪੜੇ ਦੀ ਆਪਣੀ ਸ਼ੇਪ ਬਣ ਜਾਂਦੀ ਸੀ। ਹੁਣ ਮੂਹਰੀ ਰੱਖਣੀ ਆਪਾਂ ਛੇ ਇੰਚ ਉਹਨਾਂ ਦੀ ਤਿਆਰ। ਸ਼ੇਪ ਬਣਾਉਣ ਵਾਸਤੇ ਫਿਰ ਵੀ ਆਪਾਂ ਅੱਠ ਇੰਚ ਰੱਖ ਲਈ ਇੱਥੋਂ ਵੱਧ, ਕਿ ਅੱਧਾ ਇੰਚ ਤੇ ਆਪਣਾ ਇੱਥੋਂ ਕੱਪੜਾ ਸਿਲਾਈ 'ਚ ਚਲ ਜਾਂਦਾ। ਇਸ ਤੋਂ ਅੱਧਾ ਇੰਚ ਤੋਂ ਉੱਪਰ ਆਪਾਂ ਇਸ ਤਰ੍ਹਾਂ ਸ਼ੇਪ ਮਿਲਾਵਾਂਗੇ। ਇਹ ਤਾਂ ਤਰੀਕਾ ਹੈਗਾ ਵੀ ਜੇ ਕੋਈ ਕਹਿੰਦਾ ਵੀ ਸਾਡਾ ਕੱਪੜਾ ਜਿੰਨਾ ਹੈਗਾ ਉਹਦੀ ਸਲਵਾਰ ਬਣਾ ਦਿਓ, ਵੀ ਥੋੜ੍ਹੀ ਜਿਹੀ ਇਹ ਨੋਰਮਲ ਆ ਗਈ ਢਾਈ ਮੀਟਰ ਵਾਲੀ ਕੱਟ ਵਾਂਗੂ, ਨਾ ਬਹੁਤੀ ਭਾਰੀ ਤੇ ਨਾ ਬਹੁਤੀ ਹਲਕੀ। ਜੇ ਹਲਕੀ ਬਣਾਉਣੀ ਹੋਵੇ ਤੇ ਫਿਰ ਆਪਾਂ ਇੱਥੋਂ ਰੱਖ ਲੈਣਾ ਆਸਣ। ਜੇ ਮੰਨਿਆ ਕੋਈ ਕਹਿੰਦਾ ਸਾਡੀ ਸਲਵਾਰ ਹਲਕੀ ਚਾਹੀਦੀ ਏ, ਫਿਰ ਆਪਾਂ ਇੱਥੋਂ ਲੈ ਕੇ ਆਹ ਦੇਖੋ ਇਸ ਤਰ੍ਹਾਂ ਰੱਖ ਕੇ ਦਸ ਇੰਚ ਦਾ ਆਸਣ ਆਪਾਂ ਲਾ ਲਿਆ। ਜੇ ਸਾਢੇ ਦਸ ਰੱਖਣਾ ਤਾਂ ਵੀ ਆਪਾਂ ਅੱਗੇ ਜਾ ਸਕਦੇ ਹਾਂ। ਫਿਰ ਆਹ ਲਓ, ਸ਼ੇਪ ਇੱਥੋਂ ਇਹੀ ਰਹਿਣੀ ਆਪਣੀ, ਇੱਥੋਂ ਇਸ ਤਰ੍ਹਾਂ ਮਿਲਾ ਕੇ ਇਹ ਆਪਣੀ ਸਲਵਾਰ ਹਲਕੀ ਦੀ ਹੋ ਜਾਣੀ ਹੈ। ਜੇ ਕੋਈ ਕਹਿੰਦਾ ਜਿਸ ਤਰ੍ਹਾਂ ਆਪਾਂ ਨੂੰ ਕਹਿੰਦੇ ਨੇ, ਆਪਾਂ ਉਸ ਤਰੀਕੇ ਹੀ ਤਿਆਰ ਕਰਨੀ ਹੈ। ਇਹ ਹੁਣ ਆਪਣੀ ਨੋਰਮਲ ਹੋ ਗਈ, ਨਾ ਬਹੁਤੀ ਭਾਰੀ ਨਾ ਬਹੁਤੀ ਹਲਕੀ। ਇਹਦੀ ਹੁਣ ਕਟਾਈ ਕਰੋ। ਕੱਪੜਾ ਆਪਣਾ ਇਸ ਤਰੀਕੇ ਦੀ ਖਵਾ ਲਓ, ਚਾਰੇ ਤਹਿਵਾਂ ਖੁੱਲੀਆਂ ਨੇ, ਇੱਧਰ ਜੁੜਿਆ ਹੋਇਆ ਕੱਪੜਾ ਆਹ ਆਪਣਾ ਇਕੱਠਾ ਆਪਾਂ ਜੁੜੀਆਂ ਤਹਿਵਾਂ ਰੱਖ ਲਿਆ। ਆਹ ਦੋਨੇ ਜੁੜੀਆਂ ਤਹਿਵਾਂ ਹੋਈਆਂ ਨੇ ਤੇ ਇਹਦੇ ਆਪਣੀ ਬੈਲਟ ਬਣ ਜਾਣੀ ਹੈ। ਜੇ ਆਪਾਂ ਖੁੱਲ੍ਹਾ ਪਾਸਾ ਇੱਧਰ ਰੱਖਦੇ ਫਿਰ ਆਪਣੇ ਇੱਧਰ ਇਹਦੇ ਚਾਰ ਪੀਸ ਬਣ ਜਾਣੇ ਸੀ, ਟੋਟੇ ਹੋ ਜਾਣੇ ਸੀਗੇ। ਇਸ ਤਰੀਕੇ ਆਪਾਂ ਇੱਧਰਲੀ ਸਾਈਡ ਨੀਚੇ ਮੁਰੀ ਵਾਲੀ ਸਾਈਡ ਆਪਾਂ ਜੁਆਇੰਟ ਕੱਪੜਾ ਜਿਹੜਾ ਜੁੜਿਆ ਹੋਇਆ ਉਹ ਹੀ ਰੱਖਣਾ ਹੈ। ਇੱਥੇ ਆਪਣੇ ਪਿੰਨ ਲਾਏ ਹੋਏ ਨੇ, ਪਿੰਨ ਪਹਿਲਾਂ ਕੱਢੋ ਫਿਰ ਆਪਣੀ ਕਟਾਈ ਹੋਣੀ ਹੈ। ਪਿੰਨ ਕਟਾਈ ਕਰ ਲਵਾਂਗੇ।
ਇਹ ਤਰੀਕਾ ਹੈਗਾ ਜੀ, ਜੇ ਦੋਨਾਂ ਪਾਸੇ ਬਾਡਰ ਹੋਵੇ ਤਾਂ ਸਲਵਾਰ ਦਾ ਡਰਾਫ ਤੇ ਕਟਾਈ। ਹੁਣ ਇਸ ਤਰੀਕੇ ਆਪਣਾ ਆਹ ਕੱਪੜਾ ਬਚ ਗਿਆ ਵਾ। ਜੁਆਇੰਟ ਰੱਖਣ ਦਾ ਇਹ ਫਾਇਦਾ ਹੋ ਗਿਆ ਵੀ ਆਪਣੀ ਹੁਣ ਇੱਥੋਂ ਬਿਨਾਂ ਜੋੜ ਤੋਂ ਬਿਲਟ ਬਣ ਜਾਣੀ ਹੈ। ਆਹ ਲਓ ਜੀ, ਇਸ ਤਰੀਕੇ ਹੁਣ ਆਪਣਾ ਬਿਲਟ ਤਿਆਰ ਕਰਨੀ ਆਪਾਂ ਬਾਈ ਇੰਚ ਉਹਨਾਂ ਦੀ, ਆਪਾਂ ਡੇਢ ਇੰਚ ਵੱਧ ਲਵਾਂਗੇ ਕਿਉਂਕਿ ਗਰਮ ਕੱਪੜੇ ਦੀ ਸਿਲਾਈ ਲੰਚ ਬਾਈ ਤਿਆਰ ਕਰਨੀ ਹੈ, ਸਾਢੇ ਤੇਈ ਲਵਾਂਗੇ। ਤੇ ਨੀਚੇ ਨੂੰ ਲੰਬਾਈ ਆਪਾਂ ਸਾਢੇ ਸੱਤ ਵੀ ਲੈ ਲਈ ਦੀ, ਅੱਠ ਵੀ ਲੈ ਲਈ ਦੀ, ਸੱਤ ਵੀ ਲੈ ਲਈ ਦੀ, ਕੱਪੜੇ 'ਤੇ ਡਿਪੈਂਡ ਕਰਦਾ। ਹੁਣ ਆਪਣੇ ਕੋਲ ਕੱਪੜਾ ਵਾਧੂ ਹੈ, ਆਪਾਂ ਅੱਠ ਇੰਚ ਲਾ ਕੇ ਨੇਫਾ ਬਣਾ ਕੇ ਬਾਅਦ ਚ ਆਪਾਂ ਨੀਚੇ ਤੋਂ ਕਟਾਈ ਕਰ ਦਈਦੀ ਹੈ। ਹਾਂ ਜੀ, ਇਸ ਤਰੀਕੇ ਹੁਣ ਆਪਾਂ ਇਹ ਹੁਣ ਆਪਣੀ ਹੋ ਗਈ ਬਿਲਟ ਦੀ ਕਟਾਈ। ਇਹ ਹੈਗੀ ਸਲਵਾਰ ਦੇ ਪੱਲੇ ਕੁੰਦੇ ਦੀ ਕਟਾਈ, ਚਾਹੇ ਕੁੰਦੇ ਸਮਝ ਲਓ ਚਾਹੇ ਮਿਆਨੀ ਸਮਝ ਲਓ। ਜੇ ਤੁਹਾਡੇ ਬਾਰਡਰ ਵਾਲੀ ਸਲਵਾਰ ਹੋਵੇ ਤਾਂ ਇਸ ਤਰੀਕੇ ਤੁਸੀਂ ਡਰਾਫ ਕਰਕੇ ਕਟਾਈ ਕਰੋ, ਨਾਲੇ ਆਸਾਨ ਤਰੀਕਾ, ਨਾਲੇ ਕੋਈ ਵੀ ਜੋੜ ਨਹੀਂ ਆਉਂਦਾ ਹੈਗਾ। ਜੋੜ ਤੋਂ ਬਗੈਰ ਕਟਾਈ ਬਹੁਤ ਆਸਾਨ ਤਰੀਕੇ ਨਾਲ। ਇਸ ਤਰ੍ਹਾਂ ਤੁਸੀਂ ਵੀਡੀਓ ਵੇਖ ਕੇ ਕਰੋ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਦੱਸੋ, ਸ਼ੇਅਰ ਕਰਿਓ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਉਹ ਵੀ ਜ਼ਰੂਰ ਕਰਿਓ। ਹੁਣ ਸਾਡੇ ਕੋਲ ਕਾਫੀ ਦਿਨ ਹੋ ਗਏ ਸੀ ਵੀਡੀਓ ਨਹੀਂ ਬਣਾ ਪਾਏ ਕਿਉਂਕਿ ਟਾਈਮ ਨਹੀਂ ਮਿਲਿਆ ਹੈਗਾ, ਮੈਰਿਜਾਂ ਦਾ ਸੀਜ਼ਨ ਸੀਗਾ। ਤੇ ਹੁਣ ਅਸੀਂ ਵੀਡੀਓ ਬਣਾਇਆ ਕਰਾਂਗੇ ਜਿਹੜੀ ਕਿ ਅਲੱਗ ਚੀਜ਼ ਦੀ ਕਟਾਈ ਕਰਨੀ ਵੀ ਕੁੜੀਆਂ ਨੂੰ ਪਤਾ ਲੱਗ ਸਕੇ ਵੀ ਇਸ ਤਰ੍ਹਾਂ ਆਪਾਂ ਡਰਾਫਟ ਦੀ ਕਟਾਈ ਕਰਨੀ। ਓਕੇ ਜੀ, ਬਾਏ।